sumedh Singh Saini ਬਾਰੇ ਅਕਸਰ ਗੱਲਾਂ ਹੁੰਦੀਆਂ ਨੇ ਕਿ ਇਸ ਅਫਸਰ ਦਾ ਜਲਵਾ ਬਹੁਤ ਹੈਗਾ, ਪਰ ਇਸ ਅਫਸਰ ਦਾ ਜਲਵਾ ਹੁਣ ਅਸੀਂ ਕਾਂਗਰਸ ਸਰਕਾਰ ਵੇਲੇ ਵੀ ਵੇਖ ਲਿਆ, ਅਕਾਲੀਆਂ ਵੇਲੇ ਵੀ ਵੇਖ ਲਿਆ, aam aadmi party ਵੇਲੇ ਵੀ ਵੇਖ ਲਿਆ। sumedh Singh Saini ਦੀ ਇਹ ਦੇ ਉੱਤੇ ਇਹ ਜਿਹੜੀ ਆਪ ਸਰਕਾਰ ਹੈ ਜਾਂ aam aadmi party ਦੀ ਸਰਕਾਰ ਹੈ, ਇੰਨੀ ਮਿਹਰਬਾਨ ਕਿਉਂ ਹੈ ਅਤੇ ਕਾਰਨ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇ ਇਸ ਅਫਸਰ ਦਾ ਜਲਵਾ ਸੀ ਤੇ ਉਸ ਜਲਵੇ ਦੇ ਵਿੱਚ ਉਹਨਾਂ ਦਾ ਖੁਦ ਦਾ ਵੀ ਨੁਕਸਾਨ ਹੋਇਆ ਔਰ shiromani akali dal ਦਾ ਵੀ ਨੁਕਸਾਨ ਹੋਇਆ। ਹੁਣ ਗੱਲ aam aadmi party ਕਿਉਂ ਮਿਹਰਬਾਨ ਆ sumedh saini ਸਾਹਿਬ ਤੇ, ਜੋ ਸਾਬਕਾ ਡੀਜੀਪੀ ਹੈ। ਦੇਖੋ, ਇੱਕ ਵਿਜੀਲੈਂਸ ਕੇ ਬਿਊਰੋ ਨੇ ਇੱਕ ਕੇਸ ਰਜਿਸਟਰ ਕੀਤਾ, ਉਹਦੇ 'ਚ ਇਹਨਾਂ ਦੀ ਇੱਕ ਕੋਠੀ ਆ ਸੈਕਟਰ ਵੀਹ ਡੀ ਦੇ ਵਿੱਚ, ਦੋ ਕਨਾਲ ਦੀ ਕੋਠੀ ਆ। ਮਤਲਬ ਦੋ ਕਨਾਲ ਦੀ ਕੋਠੀ ਤੁਸੀਂ ਲਾ ਲਓ, ਘੱਟੋ ਘੱਟ ਜੇ ਇਕੱਲੀ ਕਿਸੇ ਨੇ ਜਗ੍ਹਾ ਹੀ ਲੈਣੀ ਹੋਊਗੀ ਨਾ, ਮੈਨੂੰ ਲੱਗਦਾ ਉਹ ਸੌ ਕਰੋੜ ਦੇ ਆਸ-ਪਾਸ ਹੋਊਗੀ ਚੰਡੀਗੜ੍ਹ ਦੇ ਵਿੱਚ। ਉਹ ਵੀ ਕੋਨੇ ਵਾਲੀ ਜਗ੍ਹਾ, ਔਨ the on road ਆ, ਉੱਪਰ ਵੀ ਪੈਸੇ ਲੱਗੇ ਹੋਣਗੇ। ਉਹ ਪ੍ਰਾਪਰਟੀ ਅਟੈਚ ਕਰਤੀ ਸੀ ਅਦਾਲਤ ਨੇ, ਵਿਜੀਲੈਂਸ ਨੇ ਕੇਸ ਫਾਈਲ ਕੀ ਕੇਸ ਕੀਤਾ ਸੀ, ਕੇਸ ਰਿਪੋਰਟਿੰਗ ਤੋਂ ਬਾਅਦ। ਹਾਲਾਂਕਿ ਉਹ ਜਿਹੜੀ ਕੋਠੀ ਆ ਵੀਹ ਸੈਕਟਰ ਵੀਹ ਦੇ ਵਿੱਚ, ਉਹ ਪਹਿਲਾਂ ਕਹਿੰਦੇ ਸੀ ਕਿ ਮੈਂ ਕਿਰਾਏ 'ਤੇ ਲਈ ਹੋਈ ਆ, ਫਿਰ ਉਹ ਪਤਾ ਲੱਗਾ ਕਿਰਾਏ 'ਤੇ ਨਹੀਂ ਆ, ਕਿਹਦੀ ਆ, ਸਾਰਾ ਕੁਛ ਉਹ ਇੱਕ ਜਾਂਚ ਦਾ ਵਿਸ਼ਾ। ਪਰ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਗਈ ਸੀ ਉਹ ਕੋਰਟ ਨੇ ਇੱਕ ਸਾਲ ਵਾਸਤੇ ਕੀਤੀ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੋਈ ਕਾਨੂੰਨੀ ਚਾਰਾਜੋਈ ਕੀਤੀ ਨਹੀਂ ਹੈਗੀ, ਪ੍ਰਾਪਰਟੀ ਅੱਗੇ ਕੰਟੀਨਿਊ ਅਟੈਚ ਰੱਖੀ ਨਹੀਂ ਹੈਗੀ। ਇਹਦਾ ਮਤਲਬ ਆ ਕਿ ਪੰਜਾਬ ਸਰਕਾਰ ਜਾਂ ਪੰਜਾਬ ਦੇ ਵਿਜੀਲੈਂਸ ਵਿਭਾਗ ਜਾਂ ਪੰਜਾਬ ਦਾ ਗ੍ਰਹਿ ਵਿਭਾਗ sumedh saini ਸਾਹਿਬ 'ਤੇ ਕਾਫੀ ਮਿਹਰ ਹੈ, ਕਾਫੀ ਮਿਹਰਬਾਨੀ ਕੀਤੀ ਹੈਗੀ ਆ। ਕਈ ਹੋਰ ਹੋਵੇ ਜਿਨ੍ਹਾਂ ਦੇ ਵਿਜੀਲੈਂਸ ਨੇ ਪ੍ਰਾਪਰਟੀਆਂ ਅਟੈਚ ਕੀਤੀਆਂ, ਉਹਨਾਂ ਦੀ ਤੇ ਐਕਸਟੈਂਡ ਕਰਦੇ ਹੀ ਆ। ਹੁਣ ਇਸ ਮਸਲੇ 'ਚ ਨਹੀਂ ਕੀਤੀ, ਇਹਦਾ ਮਤਲਬ ਆ ਕਿ ਕੋਈ ਨਾ ਕੋਈ ਕਿਸੇ ਨੇ ਵਿਚੋਲਗੀ ਕਰਵਾਈ ਹੈ ਪੰਜਾਬ ਸਰਕਾਰ ਤੱਕ, aam aadmi party ਦੇ ਲੀਡਰਾਂ ਤੱਕ, ਕਿ ਇਹਨਾਂ ਨੂੰ ਅੱਗੇ ਦਾ ਕੇਸ ਨਾ ਵਧਾਇਆ ਜਾਵੇ। ਪਰ sumedh saini ਸਾਹਿਬ ਦਾ ਕਿਉਂਕਿ ਇੱਕ ਵਿਵਾਦਤ ਪੁਲਿਸ ਆਫੀਸਰ ਆ, ਇਹਨਾਂ 'ਤੇ ਬਹੁਤ ਸਾਰੇ ਸੰਗੀਨ ਕਿਸਮ ਦੇ ਕੇਸ ਚੱਲਦੇ ਨੇ। ਜਿਸ ਜਿਸ ਨੇ ਵੀ ਇਸ ਇਸ sumedh saini ਜਾਂ ਕੋਈ ਵੀ ਹੋਵੇ, ਜਿੰਨਾ ਵੀ ਪੋਲੀਟੀਕਲ ਪਾਰਟੀਆਂ ਨੇ, ਜਿੰਨਾ ਵੀ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੇ, ਜਿਹੜਾ ਵੀ ਕੋਈ ਵਿਵਾਦਤ ਆਫੀਸਰ ਆ, ਜਿਸ ਵੀ ਪਾਰਟੀ ਨੇ, ਜਿਸ ਵੀ ਨੇਤਾ ਨੇ ਕਿਸੇ ਵਿਵਾਦਤ ਅਫਸਰ ਦਾ ਸਹਿਯੋਗ ਲਿਆ ਜਾਂ ਇੱਕ ਦੂਜੇ 'ਤੇ ਮਿਹਰਬਾਨੀ ਕੀਤੀ, ਉਹਨਾਂ ਦਾ ਪੋਲੀਟੀਕਲ ਤੌਰ 'ਤੇ ਨੁਕਸਾਨ ਹੋਇਆ। ਅਕਾਲੀਆਂ ਨੇ ਵੀ, ਅਕਾਲੀਆਂ ਨੂੰ ਵੀ sumedh saini ਦਾ ਜਿਹੜਾ ਪ੍ਰੇਮ ਪਿਆਰ ਉਹ ਅਕਾਲੀ ਦਲ, ਇਸੇ ਕਰਕੇ ਅੱਜ ਹਾਲਾਤ ਇਹ ਨੇ। ਹਾਲਾਂਕਿ sumedh saini ਨੂੰ ਡੀਜੀਪੀ ਅਕਾਲੀ ਸਰਕਾਰ ਵੱਲੋਂ ਨਹੀਂ ਲਾਉਣਾ ਚਾਹੀਦਾ ਸੀ, ਕਿਉਂਕਿ ਤੁਸੀਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦੌਰਾਨ ਮੁੰਡੇ ਮਾਰੇ, ਤੁਸੀਂ ਇਹ ਕਿਹਾ ਸੀ ਕਿ ਅਸੀਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਜਾਂਚ ਕਮਿਸ਼ਨ ਬਣਾਵਾਂਗੇ। ਸਤਾਨਵੇਂ 'ਚ ਤੁਹਾਡੀ ਸਰਕਾਰ ਬਣ ਜਾਂਦੀ, ਤੁਸੀਂ ਜਾਂਚ ਕਮਿਸ਼ਨ ਬਣਾਉਂਦੇ, ਬੜੇ ਦੇਰ ਨਾਲ ਬਣਾਉਂਦੇ, ਫਿਰ ਰਿਪੋਰਟ ਵੀ ਕੋਈ ਬਣਾਇਆ ਨਹੀਂ ਹੈਗਾ। ਤੁਸੀਂ ਤੇ ਇੱਥੋਂ ਤੱਕ ਕਿ ਜਿਹੜੇ jathedar ਗੁਰਦੇਵ ਸਿੰਘ kaunke ਸੀ, ਉਹਦੇ ਇੱਕ ਕਮੇਟੀ ਬਣਾਈ, ਜਾਂਚ ਕਮੇਟੀ, ਉਹਦੀ ਰਿਪੋਰਟ ਵੀ ਬਾਅਦ 'ਚ ਲਾਗੂ ਨਹੀਂ ਸੀ ਕੀਤੀ। ਤੇ ਜੇ ਸਿੱਧੇ ਜੇ ਤੁਸੀਂ ਕਹਿੰਦੇ ਸੀ ਕਿ ਅਸੀਂ ਝੂਠੇ ਫਰਜ਼ੀ ਮੁਕੱਦਮੇ, ਇੱਕ ਜਾਂਚ ਕਮਿਸ਼ਨ ਉਹ ਵੀ ਨਹੀਂ ਬਣਾਇਆ। ਤੇ sumedh saini ਸਾਹਿਬ ਸਮੇਤ ਹੋਰ ਬੜੇ ਪੁਲਿਸ ਅਫਸਰਾਂ ਤੇ ਇਲਜ਼ਾਮ ਲੱਗੇ ਸੀ ਕਿ ਇਹਨਾਂ ਨੇ ਬੇਕਸੂਰ ਮੁੰਡੇ ਮਾਰੇ ਹੈਗੇ ਨੇ। ਆਲਮ ਹੋ ਗਿਆ ਮੁਹੰਮਦ ਮੁਹੰਮਦ ਇਜ਼ਹਾਰ ਆਲਮ, ਤੁਸੀਂ ਉਹਨੂੰ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਬਣਾ ਤਾ ਅਕਾਲੀ ਦਲ, ਫਿਰ ਉਹਦੀ ਘਰ ਵਾਲੀ ਟਿਕਟ ਦੇਤੀ, sumedh saini ਸਾਹਿਬ ਨੂੰ ਡੀਜੀਪੀ ਲਾਤਾ ਅਕਾਲੀ ਦਲ ਦੇ, ਕਿਉਂਕਿ ਜਿਹੜੀ ਸ਼ਿਕਾਇਤ ਹੋਈ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਜਦੋਂ ਅਕਾਲੀ ਦਲ ਦੇ ਲੀਡਰ ਨੂੰ ਤਨਖਾਹੀਆ ਕਰਾਰ ਦੇ, ਉਹਨਾਂ 'ਚ ਇੱਕ ਇਹ ਵੀ ਵਜ੍ਹਾ ਹੈਗੀ ਸੀ। ਹੁਣ ਪੰਜਾਬ ਸਰਕਾਰ ਜਿਹੜੀ ਆ ਉਹ sumedh saini ਸਾਹਿਬ ਤੇ ਮਿਹਰਬਾਨ ਹੋਈ ਆ। ਹੁਣ ਇਹ ਸਰਕਾਰ ਦੱਸੇ ਕਿ ਉਹਨਾਂ ਦੀ ਇੱਦਾਂ ਦਾ ਮਤਲਬ ਜਿੰਨੇ ਵੀ ਦੋਸ਼ੀ ਹੋਣਗੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਸਰਕਾਰ ਫਿਰ ਅਟੈਚ ਕਰਦੀ, ਉਹ ਫਿਰ ਮੁਕਤ ਹੋ ਜਾਂਦੀ ਹੈਗੀ। ਕੁਰਕੀ ਤੋਂ ਜਿਹੜੀ ਕੋਠੀ ਸੀ ਦੋ ਕਨਾਲ ਦੀ, ਉਹ ਜਿਹੜੀ ਕੁਰਕੀ ਕਰਨ ਦੀ ਕੋਈ ਉਹ ਕੋਠੀ ਮੁਕਤ ਹੋ ਚੁੱਕੀ ਆ। ਇਵੇਂ ਹੀ ਜਿਸ ਨੇ ਵੀ ਡੇਰੇ ਦਾ ਸਾਥ ਲਿਆ, ਡੇਰਾ ਸਰਸਾ ਸੌਦਾ ਦਾ, ਕਾਂਗਰਸ ਨੇ ਸਾਥ ਲਿਆ ਸੀ, ਉਹਦਾ ਨੁਕਸਾਨ ਹੋਇਆ, ਅਕਾਲੀ ਦਲ ਨੇ ਉਹਦਾ ਸਾਥ ਲਿਆ, ਉਹਨਾਂ ਦਾ ਨੁਕਸਾਨ ਹੈ। ਹੁਣ ਅੱਜ ਕੱਲ੍ਹ aam aadmi party ਡੇਰੇ ਵਾਲਿਆਂ ਦਾ ਸਾਥ ਦਿੰਦੀ ਹੈ, ਉਹਨਾਂ ਨੂੰ ਕਾਫੀ ਮਦਦ ਹੋ ਗਈ ਅੰਦਰ ਖਾਤੇ, ਉਹਨਾਂ ਦੇ ਕੇਸ ਚੰਡੀਗੜ੍ਹ ਤਬਦੀਲ ਹੋ ਗਏ ਨੇ, ਹੋਰ ਵੀ ਕਾਫੀ ਅੰਦਰ ਖਾਤੇ ਸਭ ਦੇ ਪੋਲੀਟੀਕਲ ਤੌਰ 'ਤੇ ਚੱਲੇ। ਜਿਸ ਵੀ ਪਾਰਟੀ ਨੇ, ਜਿਵੇਂ ਮੈਂ ਪਹਿਲਾਂ ਕਿਹਾ, ਪਾਰਟੀ ਜਾਂ ਪਾਰਟੀ ਦਾ ਕੋਈ ਲੀਡਰ ਵਿਵਾਦਤ ਡੇਰੇ, ਵਿਵਾਦਤ ਅਫਸਰਾਂ ਦਾ, ਪੁਲਿਸ ਅਫਸਰ ਜਾਂ ਜਿਹੜਾ ਵੀ ਇੱਕ ਦੂਜੇ ਦਾ ਸਾਥ ਦਊਗਾ, ਉਹਦਾ ਨੁਕਸਾਨ ਹੋਊਗਾ। ਹੁਣ ਇਹ ਹੈ ਕਿ sumedh saini 'ਤੇ ਜਿਹੜੇ ਮਿਹਰਬਾਨ ਹੋਏ, ਇਸ ਮਸਲੇ 'ਚ ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਸ਼ੱਕ ਦੇ ਦਾਇਰੇ ਵਿੱਚ ਆ ਜਾਂਦੀ ਹੈ ਕਿ ਆਖਰ ਕੀ ਵਜ੍ਹਾ ਹੈਗੀ ਕਿ ਤੁਸੀਂ ਅਦਾਲਤ ਦੇ ਵਿੱਚ ਕਾਨੂੰਨੀ ਚਾਰਾਜੋਈ ਕਿਉਂ ਨਹੀਂ ਕੀਤੀ। ਅੱਜ ਵੀ ਕੋਰਟ ਨੇ ਕਿਹਾ ਹੈਗਾ, ਜਿਹੜੀ ਕਿਉਂਕਿ ਪੰਜਾਬੀ ਟ੍ਰਿਬਿਊਨ ਤੇ ਪਹਿਲੇ ਪੰਨੇ ਤੇ ਚਰਨਜੀਤ ਭੁੱਲਰ ਉਹਨਾਂ ਦੀ ਖਬਰ ਛਪੀ ਹੈ, ਉਹ ਕਹਿੰਦੇ ਹਾਈ ਕੋਰਟ ਨੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਕਿ ਇਹਨੂੰ ਇਹਨਾਂ ਦੀ ਪ੍ਰਾਪਰਟੀ ਜਿਹੜੀ ਕੁਰਕੀ ਕੋਠੀ ਆ ਉਹ ਅਟੈਚ ਹੀ ਰਵੇ, ਜ਼ਬਤ ਹੀ ਰਵੇ, ਕੁਰਕੀ ਰਵੇ, ਤੇ ਤੁਸੀਂ ਦੁਬਾਰਾ ਐਪਲੀਕੇਸ਼ਨ ਦਾਖਲ ਕਰ ਸਕਦੇ ਹੋ, ਲੇਕਿਨ ਸਰਕਾਰ ਨਹੀਂ ਕਰ ਰਹੀ।
ਮਤਲਬ ਜਿਵੇਂ ਤੁਹਾਨੂੰ ਲੱਗਦਾ ਵੀ ਜਿਹੜੇ ਪ੍ਰਸ਼ਾਸਨ ਹੈ ਜਾਂ ਜਿਹੜੀ ਅਫਸਰਸ਼ਾਹੀ ਹੈ, ਉਹ ਉੱਪਰ ਤੱਕ ਉਵੇਂ ਮੈਸੇਜ ਕਨਵੇ ਨਹੀਂ ਕਰਦੀ ਹੈ, ਥੱਲੇ ਤੱਕ ਹੀ ਆ ਜਿਹੜੀ ਸੈਟਿੰਗ ਹੁੰਦੀ ਉਹ ਕਰ ਲੈਂਦੀ ਹੈ ਵੀ ਜਿਵੇਂ sumedh saini ਨੂੰ ਰਾਹਤ ਦੇਣੀ ਜਾਂ ਨਹੀਂ ਦੇਣੀ, ਇਹ ਆਪਣੇ ਲੈਵਲ ਤੱਕ ਕਰ ਲੈਂਦੇ ਨੇ ਜਾਂ ਉੱਪਰ ਤੱਕ ਪਤਾ ਹੁੰਦਾ?
ਦੇਖੋ, ਪਹਿਲੀ ਗੱਲ ਹੈ ਕਿ ਇੱਕ ਪੁਲਿਸ ਆਫੀਸਰ ਰਿਹਾ ਜੀ ਉਹ, ਉਹਦੀ ਸੈਂਟਰ ਤੱਕ ਵੀ ਪਹੁੰਚ ਹੈ ਤੇ ਸਰਕਾਰਾਂ ਤੱਕ ਵੀ ਪਹੁੰਚ ਹੈ ਤੇ ਉਹਦੇ ਅਫਸਰ ਜੂਨੀਅਰ ਬਥੇਰੇ ਨੇ, ਉਸ ਦਾ ਕਿਸੇ ਨਾ ਕਿਸੇ ਵਿਚੋਲਗੀ ਕੀਤੀ ਹੋਈ। ਪਰ ਸਵਾਲ ਹੈ ਕਿ ਮਸਲਾ sumedh saini ਦਾ ਹੈ, ਪਰ sumedh saini ਦਾ ਮਸਲਾ ਹੈ ਵੀ ਨਹੀਂ ਹੈ, ਫਿਰ ਮਤਲਬ ਕਾਨੂੰਨ ਸਾਰਿਆਂ ਨੂੰ ਇੱਕ ਬਰਾਬਰ ਹੀ ਕਰੇ ਨਾ। ਜੋ ਅੱਜ ਪੰਜਾਬ ਸਰਕਾਰ ਵੱਲੋਂ, aam aadmi party ਵੱਲੋਂ ਸੈਣੀ ਸਾਹਿਬ ਨੂੰ ਟਰੀਟ ਕੀਤਾ ਗਿਆ, ਉਹਨਾਂ ਤੇ ਮਿਹਰਬਾਨੀ, ਫਿਰ ਬਾਕੀਆਂ ਨੇ ਵੀ, ਬਾਕੀ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਕਥਿਤ ਦੋਸ਼ੀ ਨੇ, ਚਾਹੇ ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ, ਚਾਹੇ ਕਿਸੇ ਹੋਰ ਕੇਸਾਂ, ਫਿਰ ਉਹਨਾਂ ਦੀ ਵੀ ਨਾ ਨਾ ਪ੍ਰਾਪਰਟੀ ਅਟੈਚ ਕਰੇ।
ਫਿਰ ਤਾਂ ਕਾਨੂੰਨ ਸਾਰਿਆਂ ਦੇ ਬਰਾਬਰ ਹੈ। ਇਹ ਤਾਂ ਨਹੀਂ ਕਿ ਭਗਵੰਤ ਮਾਨ ਸਾਹਿਬ ਦਾ ਕਾਨੂੰਨ sumedh saini ਵਾਸਤੇ ਹੋਰ ਆ ਤੇ ਫਿਰ ਕਿਸੇ ਦਾ ਹੋਰ ਆ। ਫਿਰ ਤੇ ਰਾਜੀਤ ਹੁੰਦਲ ਦੀ ਵੀ ਪ੍ਰਾਪਰਟੀ, ਫਿਰ ਉਹ ਗੁਰਸ਼ੇਰ ਸਿੰਘ ਸੰਧੂ ਦੀ ਵੀ ਹੈ, ਜਾਂ ਹੋਰ ਵੀ ਪੰਜਾਬ ਦੇ ਵਿੱਚ ਇੱਦਾਂ ਦੇ ਜਿਹੜੇ ਗ- ਤਸਕਰ, ਹਾਂ, ਤੇ ਫਿਰ ਉਹਨਾਂ ਨੂੰ ਵੀ ਇੱਦਾਂ ਹੀ, ਫਿਰ ਉਹਨਾਂ ਦੀ ਵੀ ਨਾ ਨਾ ਕਰੇ।
ਬਲੀ ਦੇ ਬਲੀ ਦੇ ਬੱਕਰੇ ਬਣਾਏ ਗਏ।
ਕਾਨੂੰਨ ਤਾਂ ਸਾਰਿਆਂ ਦੇ ਇੱਕ। ਇਹ ਤਾਂ ਨਹੀਂ ਹੈ ਕਿ ਸੈਣੀ ਸਾਹਿਬ ਵਾਸਤੇ ਮਾਨ ਸਰਕਾਰ ਦਾ ਕਾਨੂੰਨ ਵੱਖਰਾ ਵਾ ਤੇ ਦੂਜਿਆਂ ਵਾਸਤੇ ਵੱਖਰਾ ਹੈਗਾ। ਫਿਰ ਤੇ ਸਾਰੇ ਕਾਨੂੰਨ ਕੀ ਕਹਿੰਦਾ ਹੈਗਾ? ਕਾਨੂੰਨ ਤੋਂ ਵੱਡਾ ਕੋਈ ਡੀਜੀਪੀ ਨਹੀਂ ਹੈ ਤੇ ਕਾਨੂੰਨ ਤੋਂ ਵੱਡਾ ਕੋਈ ਚੀਫ ਮਿਨਿਸਟਰ ਨਹੀਂ ਹੈ ਤੇ ਕਾਨੂੰਨ ਤੋਂ ਵੱਡਾ ਕੋਈ ਪ੍ਰਾਈਮ ਮਿਨਿਸਟਰ ਨਹੀਂ ਹੈ ਤੇ ਕਾਨੂੰਨ ਤੋਂ ਵੱਡਾ ਕੋਈ ਰਾਸ਼ਟਰਪਤੀ ਨਹੀਂ ਹੈ। ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਤੇ ਇਸ ਕਰਕੇ ਪੰਜਾਬ ਦੇ ਵਿੱਚ ਕਾਨੂੰਨ ਜੇ ਕਾਨੂੰਨ ਦੇ ਦੋ ਮਾਪਦੰਡ ਨੇ, ਇੱਕ ਪਹੁੰਚ ਵਾਲੇ ਅਪਰੋਚ ਵਾਲੇ ਲੋਕਾਂ ਵਾਸਤੇ, ਇੱਕ ਡੀਜੀਪੀ ਲੈਵਲ ਅਧਿਕਾਰੀਆਂ ਵਾਸਤੇ, ਇੱਕ ਸਿਪਾਹੀ ਵਾਸਤੇ, ਫਿਰ ਤੇ ਫਿਰ ਤੇ ਪੰਗਾ ਪੈਂਦਾ ਹੈਗਾ। ਇਸ ਕਰਕੇ ਪੰਜਾਬ ਸਰਕਾਰ ਦੇ ਜਿਹੜੇ ਇਹ ਪ੍ਰੇਮ ਜਾਗਿਆ sumedh saini ਸਾਹਿਬ ਵਾਸਤੇ, ਉਹਦਾ ਲਾਜ਼ਮੀ ਤੌਰ ਤੇ ਪੋਲੀਟੀਕਲ ਤੌਰ ਤੇ ਨੁਕਸਾਨ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੇ, ਸਿੱਖ ਚਾਹੇ ਉਹ ਸਿੱਖ ਗਰਮ ਦਲੀਏ ਸੀ, ਚਾਹੇ ਨਰਮ ਦਲੀਏ ਸੀ, ਚਾਹੇ ਮਾਡਰਨ ਸੀ, aam aadmi party ਨੂੰ ਸਿੱਖ ਕੌਮ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਜਿਹਨੂੰ ਰੈਡੀਕਲ ਗਰੁੱਪ ਵੀ ਕਹਿੰਦੇ ਨੇ, ਰੈਡੀਕਲ ਗਰੁੱਪ ਨੇ ਵੀ aam aadmi party ਨੂੰ ਵੋਟਾਂ ਪਾਈਆਂ ਨੇ। ਹੁਣ ਉਹਨਾਂ ਉਹਨਾਂ ਨੇ ਵੋਟਾਂ ਪਾਈਆਂ ਨੇ ਤੇ ਉਹ ਉਹ ਦੇਖਣਗੇ ਕਿ ਇਹ ਜਿਹੜੇ ਹੁਣ ਡੀਜੀਪੀ ਤੇ ਸਰਕਾਰ ਕਿਵੇਂ ਮਿਹਰਬਾਨ ਹੋ ਗਈ ਆ। ਉਹ ਉਸ ਮਸਲੇ ਦੇ ਵਿੱਚ ਜਿਹੜਾ ਜਿਨ੍ਹਾਂ ਨੇ ਗਰਮ ਦਲੀਆਂ ਨੇ, ਜਥੇਬੰਦੀਆਂ ਨੇ ਜਾਂ ਹੋਰ ਸੋਚ ਗਰਮ ਸੋਚ ਰੱਖਣ ਵਾਲੇ ਸਿੱਖਾਂ ਨੇ ਜੇ ਵੋਟਾਂ aam aadmi party ਨੂੰ ਪਾਈਆਂ, ਤੇ ਜੇ aam aadmi party ਫਿਰ ਇੱਦਾਂ ਦੇ ਪੁਲਿਸ ਅਫਸਰਾਂ ਤੇ ਮਿਹਰਬਾਨ ਹੁੰਦੀ ਹੈ, ਤੇ ਫਿਰ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਤੌਰ ਤੇ ਨੁਕਸਾਨ ਹੋਵੇਗਾ।